ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਔਰ ਠੰਡ ਤੋਂ ਬਚੇ ਹੋਵੋਗੇ। ਠੰਡ ਬਹੁਤ ਜ਼ਿਆਦਾ ਜੀ, ਠੰਡ ਤੋਂ ਸਾਰੇ ਜਾਣੇ ਬਚ ਕੇ ਰਹੋ। ਤੇ ਹਾਂਜੀ, ਅੱਜ ਦਿਨ ਹੈਗਾ ਏ ਮੰਡੇ ਦਾ ਤੇ ਤਰੀਕ ਹੈਗੀ ਆ ਜੀ 8 ਤੇ ਆਪਾਂ ਲੱਗੇ ਹੋਏ ਆ ਘਰ ਦੇ ਕੰਮਕਾਰ ਕਰਨ। ਬੱਚਿਆਂ ਨੂੰ ਹੋ ਗਈਆਂ ਹੌਲੀਡੇਜ਼, ਕਿਉਂਕਿ ਹੁਣ ਸਰਕਾਰ ਵੱਲੋਂ ਠੰਡ ਕਰਕੇ ਬੱਚਿਆਂ ਨੂੰ ਛੁੱਟੀਆਂ ਕਰਤੀਆਂ ਸਰਕਾਰ ਨੇ। ਚਲੋ ਵਧੀਆ ਵੀ ਆ, ਪਰ ਬੱਚੇ ਘਰ ਬੈਠ ਕੇ ਤੁਹਾਨੂੰ ਪਤਾ ਫਿਰ ਪੜ੍ਹਦੇ ਵੀ ਹੈ ਨਹੀਂ। ਔਨਲਾਈਨ ਕਲਾਸਾਂ ਨੇ, ਔਨਲਾਈਨ ਕਲਾਸਾਂ ਤੁਹਾਨੂੰ ਪਤਾ ਫਿਰ ਘਰ ਦੇ ਵਿੱਚ ਹੁਣ ਇੰਨੇ ਫੋਨ ਤਾਂ ਹੈ ਨਹੀਂ ਵੀ ਬੰਦਾ ਔਨਲਾਈਨ ਕਲਾਸਾਂ ਲਗਵਾ ਲੂਗਾ, ਕਿਉਂਕਿ ਜੇ ਇੱਕ ਬੱਚਾ ਲਾਊਗਾ ਦੂਜਾ ਬੱਚਾ ਫਿਰ ਵੀ ਫ੍ਰੀ ਰਹਿੰਦਾ ਹੈ, ਹੈ ਨਾ। ਤਾਂ ਕਰਕੇ ਫਿਰ ਚਲੋ ਥੋੜ੍ਹੇ ਕੁ ਦਿਨ ਦੀਆਂ ਨੇ, ਇੰਨਾ ਸ਼ੁਕਰ ਕਰੋ ਵੀ ਜ਼ਿਆਦਾ ਦਿਨ ਦੀਆਂ ਨਹੀਂ ਹੈਗੀਆਂ। ਵੈਸੇ ਚਲੋ ਹੁਣ ਤਾਂ ਧੁੱਪ ਨਿਕਲਣ ਲੱਗ ਜਾਵੇ। ਇੱਕ ਤਾਂ ਸੂਰਜ ਦੇਵਤਾ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤਾਂ ਮੋਦੀ ਨੇ ਹੀ ਕਹਿੰਦੇ ਵੇਚਤਾ। ਕਾਫੀ ਪਿਕਸ ਦੇਖੀਆਂ, ਉਹਦੇ ਵਿੱਚ ਕਹਿੰਦੇ ਸੂਰਜ ਦੇਵਤਾ ਕਹਿੰਦੇ ਮੋਦੀ ਨੇ ਵੇਚਤਾ ਹੁਣ, ਤਾਂ ਕਰਕੇ ਕਹਿੰਦੇ ਨਿਕਲ ਨਹੀਂ ਰਿਹਾ ਹੈਗਾ। ਤੇ ਹਾਂਜੀ, ਇੱਥੇ ਆਪਾਂ ਜੀ ਆਪਣੀ ਬੈੱਡ ਸ਼ੀਟ ਚੇਂਜ ਕਰਤੀ ਸੀਗੀ, ਕਿਉਂਕਿ ਮੈਨੂੰ ਕਾਫੀ ਦਿਨ ਹੋ ਗਏ ਸੀਗੇ, ਹਫ਼ਤਾ ਹੀ ਹੋ ਗਿਆ ਸੀਗਾ ਬੈੱਡ ਸ਼ੀਟ ਵਿਛਾਈ ਨੂੰ। ਮੈਂ ਕਿਹਾ ਚਲੋ ਅੱਜ ਇਹਨੂੰ ਚੇਂਜ ਕਰ ਦਿੰਦੇ ਹਾਂ। ਤੇ ਇਹਨਾਂ ਨੂੰ ਮੈਂ ਚੇਂਜ ਕਰਕੇ ਇਹਨੂੰ ਮੈਂ ਹੁਣ ਕੱਲ੍ਹ ਜਿਹੜੇ ਦੂਜੀਆਂ ਪਾਈਆਂ ਸੀਗੀਆਂ ਮਸ਼ੀਨ ਦੇ ਵਿੱਚ, ਉਹ ਮੈਂ ਕੱਲ੍ਹ ਦੀਆਂ ਪਾ ਕੇ ਰੱਖੀਆਂ ਹੋਈਆਂ ਸੀਗੀਆਂ। ਮੈਂ ਕਿਹਾ ਚੱਲ ਇਹਨੂੰ ਵੀ ਨਾਲ ਕੱਲ੍ਹ ਨੂੰ ਚੱਕੂੰਗੀ, ਵੀ ਫਿਰ ਮੈਂ ਇਕੱਠੀਆਂ ਨੂੰ ਵਾਸ਼ ਕਰਕੇ ਇਕੱਠੀਆਂ ਨੂੰ ਇਹ ਕੱਢ ਦੂੰਗੀ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਸਵੇਰੇ ਸਵੇਰੇ ਆਪਣਾ ਰੋਟੀ ਪਾਣੀ ਅਸੀਂ ਤੇ ਖਾ ਲਿਆ ਸੀਗਾ। ਸੈਦ ਦੇ ਪਾਪਾ ਕੰਮ 'ਤੇ ਚਲੇ ਗਏ ਸੀਗੇ ਅਤੇ ਰੋਟੀ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਸੀਗਾ। ਬਸ ਆਪਾਂ ਕੰਮ ਇਹੀ ਸੀਗੇ ਆਪਣੇ ਰਹਿੰਦੇ ਅਤੇ ਝਾੜੂ ਪੋਚਾ ਵਗੈਰਾ। ਅੱਜ ਆਪਾਂ ਤੁਹਾਨੂੰ ਇਹੀ ਦਿਖਾਵਾਂਗੇ। ਅੱਜ ਕੁਛ ਜ਼ਿਆਦਾ ਕੰਮ ਆਪਾਂ ਨਹੀਂ ਕੀਤੇ, ਬਸ ਥੋੜ੍ਹੇ ਬਹੁਤੇ ਕੰਮ ਕੀਤੇ ਨੇ। ਜਿੰਨੇ ਕੁ ਕੀਤੇ ਨੇ ਉਨੇ ਕੁ ਤੁਸੀਂ ਦੇਖ ਲਿਓ ਅਤੇ ਫੁੱਲ ਇੰਜੋਏ ਕਰਿਓ ਵਲੋਗ ਨੂੰ। ਅਤੇ ਬਸ ਜੀ ਇਹੀ ਕੰਮ ਕਾਰ ਨੇ। ਇੱਕ ਤਾਂ ਠੰਡ 'ਚ ਕੋਈ ਕੰਮ ਕਾਰ ਕਰਨ ਨੂੰ ਦਿਲ ਵੀ ਨਹੀਂ ਕਰਦਾ ਹੈਗਾ ਬਿਲਕੁਲ ਵੀ। ਅਤੇ ਬਸ ਜੀ ਇੱਥੇ ਹੁਣ ਆਪਾਂ ਨੇ ਬੈੱਡ ਸ਼ੀਟ ਵਿਛਾ ਕੇ ਫਿਰ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ। ਅਤੇ ਝਾੜੂ ਲਗਾ ਕੇ ਹੁਣ ਤਾਂ ਪੋਚਾ ਵੀ ਇੰਨੇ ਨੇ ਦਿਨਾਂ ਦੇ ਵਿੱਚ ਸੁੱਕਦਾ ਨਾ, ਬਹੁਤ ਦਿਨਾਂ ਦੇ ਵਿੱਚ, ਸੌਰੀ ਦਿਨਾਂ ਦੇ ਵਿੱਚ ਨਹੀਂ, ਸੌਰੀ ਟਾਈਮ ਦੇ ਵਿੱਚ, ਮਤਲਬ ਕਿ ਪੋਚਾ ਜਦੇ ਲਾਉਂਦੀ ਸਾਰ ਨਹੀਂ ਸੁੱਕਦਾ ਹੈਗਾ, ਕਾਫੀ ਕਾਫੀ ਟਾਈਮ। ਟਾਈਲਾਂ 'ਤੇ ਤਾਂ ਤੁਹਾਨੂੰ ਪਤਾ ਹੀ ਆ ਫਿਰ ਕਾਫੀ ਟਾਈਮ ਨਹੀਂ ਸੁੱਕਦਾ ਹੈਗਾ, ਹੈ ਨਾ, ਠੰਡਾ ਠੰਡਾ ਰਹਿੰਦਾ ਏ। ਅਤੇ ਪੋਚਾ ਲਾਏ ਬਿਨਾਂ ਫਿਰ ਤੁਹਾਨੂੰ ਪਤਾ ਸਰਦਾ ਵੀ ਨਹੀਂ ਹੈਗਾ। ਮੈਂ ਤਾਂ ਇੱਕ ਦਿਨ ਵੀ ਨਹੀਂ ਛੱਡਦੀ, ਕਦੇ ਹੀ ਹੋਇਆ ਹੋਊਗਾ ਵੀ ਇੱਕ ਅੱਧਾ ਦਿਨ ਮੈਂ ਨਹੀਂ ਲਾਇਆ ਹੋਊਗਾ, ਨਹੀਂ ਤਾਂ ਮੈਂ ਡੇਲੀ ਪੋਚਾ ਲਗਾਉਂਦੀ ਹਾਂ ਲਗਾਉਂਦੀ ਹਾਂ, ਕਿਉਂਕਿ ਫਿਰ ਤੁਹਾਨੂੰ ਪਤਾ ਦਾਗ ਜਿਹੇ ਦਿਖੀ ਜਾਂਦੇ ਨੇ, ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਫਿਰ ਵਧੀਆ ਨਹੀਂ ਲੱਗਦਾ, ਸਾਫ਼ ਸੁਥਰਾ ਜੀ ਘਰ ਸੋਹਣਾ ਲੱਗਦਾ ਏ। ਅਤੇ ਅੱਗੇ ਤਾਂ ਮੈਂ ਲੋਹੜੀ ਨੂੰ ਸਾਰੀਆਂ ਸਫਾਈਆਂ ਕਰ ਦਿੰਦੀ ਹਾਂ, ਪਰ ਹੁਣ ਮੇਰੇ 'ਚ ਇੰਨੀ ਹਿੰਮਤ ਹੈ ਨਹੀਂ ਵੀ ਮੈਂ ਲੋਹੜੀ ਨੂੰ ਸਫਾਈਆਂ ਕਰਾਂ। ਇਸ ਵਾਰ ਤਾਂ ਕਹਿੰਦੇ ਨਹੀਂ ਹੁੰਦੇ ਈਸ਼ਰ ਆਏ ਦਲਿੱਦਰ ਜਾਏ, ਇਸ ਵਾਰ ਤਾਂ ਦਲਿੱਦਰ ਵੀ ਮੈਨੂੰ ਤਾਂ ਲੱਗਦਾ ਘਰ ਦੇ ਵਿੱਚ ਰਹੂਗਾ। ਚਲੋ ਜਿੰਨਾ ਕੁ ਹੋਇਆ ਆਪਾਂ ਉਨਾ ਕੁ ਹੱਥ ਪੱਲਾ ਮਾਰਾਂਗੇ, ਇਹ ਤਾਂ ਹੈ ਨਹੀਂ ਵੀ ਜਮ੍ਹਾਂ ਨਹੀਂ ਕਰਨਾ ਹੈਗਾ। ਅੱਗੇ ਤਾਂ ਮੈਂ ਜਦੇ ਕਰ ਦਿੰਦੀ ਹਾਂ ਸਾਰਾ ਵੀ, ਮਤਲਬ ਕਿ ਕਰਦੀ ਹੁੰਦੀ ਹਾਂ ਕਿਚਨ ਵਗੈਰਾ ਵੀ, ਕਿਉਂਕਿ ਅੱਗੇ ਦੇਖੋ ਸਰੀਰ ਦੇ ਹਿਸਾਬ ਨਾਲ ਹੁਣ ਫਰਕ ਪੈ ਜਾਂਦਾ ਹੈ ਨਾ। ਹੁਣ ਮੈਨੂੰ ਠੰਡ ਬਹੁਤ ਜ਼ਿਆਦਾ ਲੱਗਣ ਲੱਗ ਗਈ, ਤਾਂ ਕਰਕੇ ਹੁਣ ਮੇਰੇ ਤੋਂ ਨਹੀਂ ਇੰਨਾ ਕੰਮ ਹੁੰਦਾ ਹੈਗਾ। ਚਲੋ ਜਿੰਨਾ ਵੀ ਹੁੰਦਾ ਆਪਾਂ ਕਰੀ ਜਾਂਦੇ ਹਾਂ। ਫਿਰ ਮੈਂ ਕਿਹਾ ਚਲੋ ਵੀ ਵੀ ਆਪਾਂ ਉਹ ਕਾਹਨੂੰ ਕਰਨਾ ਏ, ਵੀ ਛੇੜਾ ਨਹੀਂ ਛੇੜਨਾ ਹੈਗਾ, ਬਸ ਮੋਟੀ ਮੋਟੀ ਜਿਹੀ ਡਸਟਿੰਗ ਕਰ ਦਾਂਗੇ, ਜਿੰਨਾ ਕੁ ਆਪਾਂ ਡੇਲੀ 'ਚ ਕਰਦੇ ਹਾਂ ਉਹ ਤੋਂ ਥੋੜ੍ਹਾ ਜਿਹਾ ਜ਼ਿਆਦਾ ਕਰ ਦਾਂਗੇ ਅਤੇ ਥੋੜ੍ਹਾ ਕਲੀਨ ਜਿਹਾ ਕਰ ਦਾਂਗੇ ਘਰ ਨੂੰ, ਹੈ ਨਾ। ਇੰਨੇ 'ਚ ਫਿਰ ਇਹ ਲੱਗਣ ਲੱਗ ਜੂਗਾ ਵੀ ਹਾਂ ਲੋਹੜੀ ਦੀ ਸਫਾਈ ਆਪਾਂ ਕਰ ਲਈ, ਕਿਉਂਕਿ ਇਹ ਦਿਨਾਂ ਦੇ ਵਿੱਚ ਜਾਲੇ ਵਗੈਰਾ ਤਾਂ ਨਹੀਂ ਲੱਗਦੇ ਹੈਗੇ, ਕਿਉਂਕਿ ਜਾਲੇ ਵਗੈਰਾ ਦਾ ਹੀ ਜ਼ਿਆਦਾ ਹੁੰਦਾ ਹੈ। ਜਾਲੇ ਵਗੈਰਾ ਇਹ ਦਿਨਾਂ ਦੇ ਵਿੱਚ ਇੰਨੇ ਨਹੀਂ ਲੱਗਦੇ ਹੈਗੇ ਕਿਉਂਕਿ ਸਾਫ਼ ਹੀ ਪਏ ਰਹਿੰਦੇ ਨੇ। ਗਰਮੀਆਂ ਦੇ ਵਿੱਚ ਜ਼ਿਆਦਾ ਲੱਗਦੇ ਨੇ, ਕਿਉਂਕਿ ਇਹ ਦਿਨਾਂ ਦੇ ਵਿੱਚ ਘੱਟ ਲੱਗਦੇ ਨੇ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਇਹ ਦਿਨਾਂ ਦੇ ਵਿੱਚ ਮਿੱਟੀ ਵਗੈਰਾ ਸਿੱਲੀ ਸਿੱਲੀ ਰਹਿੰਦੀ ਆ ਅਤੇ ਗਰਦ ਵਗੈਰਾ ਡਸਟਿੰਗ ਵਗੈਰਾ ਇੰਨੀ ਹੁੰਦੀ ਨਹੀਂ ਹੈਗੀ ਕਰਨ ਉਹ ਮਤਲਬ ਕਿ। ਚਲੋ ਫਿਰ ਮੈਂ ਕਿਹਾ ਚਲੋ ਵੀ ਥੋੜ੍ਹਾ ਜਿਹਾ ਹੱਥ ਪੱਲਾ ਆਪਾਂ ਫਿਰ ਮਾਰ ਏ ਦੇਵਾਂਗੇ। ਅਤੇ ਇੱਥੇ ਝਾੜੂ ਲਗਾ ਕੇ ਜੀ ਫਿਰ ਮੈਂ ਲਗਾ ਦੂੰਗੀ ਪੋਚਾ, ਕਿਉਂਕਿ ਪੋਚਾ ਤੁਹਾਨੂੰ ਪਤਾ ਹੈ, ਪੋਚਾ ਤਾਂ ਆਪਣਾ ਪੂਰਾ ਜ਼ਰੂਰੀ ਆ ਆਪਾਂ ਨੂੰ, ਪੋਚਾ ਲਾਏ ਬਿਨਾਂ ਤਾਂ ਨਾ ਆਪਾਂ ਸਾਰ ਨਹੀਂ ਸਕਦੇ ਹੈਗੇ। ਕਦੇ ਹੀ ਹੋਇਆ ਹੋਊਗਾ ਵੀ ਜਿਸ ਦਿਨ ਮੈਂ ਨਹੀਂ ਲਗਾਇਆ ਹੋਊਗਾ, ਨਹੀਂ ਤਾਂ ਜੀ ਮੈਂ ਡੇਲੀ ਪੋਚਾ ਲਗਾਉਂਦੀ ਹਾਂ ਲਗਾਉਂਦੀ ਹਾਂ, ਕਿਉਂਕਿ ਸਾਡੇ ਟਾਈਲਾਂ ਦੇ ਕਲਰ ਕਰਕੇ ਫਿਰ ਪੋਚਾ ਲਗਾਉਣਾ ਹੀ ਪੈਂਦਾ। ਪਰ ਮੈਂ ਤਾਂ ਕਹਿੰਦੀ ਹਾਂ ਜਿਹੜੇ ਕੱਚੇ ਘਰ ਹੁੰਦੇ ਸੀ ਉਹਨਾਂ ਵਰਗੀ ਰੀਸ ਨਹੀਂ ਹੈਗੀ, ਹੈ ਨਾ। ਦੇਖੋ ਹਫ਼ਤੇ ਬਾਅਦ ਲਿਪਣਾ, ਹਫ਼ਤੇ ਬਾਅਦ ਲਿਪ ਕੇ ਕਿੰਨਾ ਸਾਫ਼ ਸੁਥਰਾ ਜਿਹਾ ਲੱਗਣ ਲੱਗ ਜਾਂਦਾ ਹੁੰਦਾ ਸੀਗਾ ਘਰ। ਅਤੇ ਪਾਣੀ ਜਦੋਂ ਛਿੜਕ ਕੇ ਹੈ ਨਾ ਝਾੜੂ ਲਗਾਉਂਦੇ ਹੁੰਦੇ ਸੀਗੇ, ਕਿੰਨੀ ਵਧੀਆ ਖੁਸ਼ਬੂ ਆਉਂਦੀ ਹੁੰਦੀ ਸੀਗੀ। ਕੱਚੇ ਘਰਾਂ ਵਰਗੀ ਮੌਜ ਵੀ ਹੈ ਨਹੀਂ, ਪਰ ਆਹ ਤਾਂ ਕੁਛ ਵੀ ਪੱਕੇ ਘਰਾਂ ਇੱਕ ਬਸ ਟੌਰ ਆ, ਲੋਕਾਂ ਨੇ ਐਵੇਂ ਭੇਡ ਚਾਲ ਕਰ ਲਈ, ਪਰ ਕੱਚੇ ਘਰਾਂ ਵਰਗੀ ਰੀਸ ਨਹੀਂ ਹੈਗੀ। ਕੱਚੇ ਘਰ ਤਾਂ ਇੰਨੇ ਵਧੀਆ ਲੱਗਦੇ ਸੀਗੇ, ਮਤਲਬ ਕਿ ਇੰਨੀ ਵਧੀਆ ਖੁਸ਼ਬੂ ਆਉਂਦੀ ਰਹਿੰਦੀ ਸੀਗੀ ਮਿੱਟੀ ਦੀ, ਹੈ ਨਾ। ਅਤੇ ਤਾਂ ਕਰਕੇ ਆਪਾਂ ਲੱਗੇ ਹੋਏ ਹਾਂ ਇੱਥੇ ਪੋਚਾ ਲਗਾਉਣ। ਪੋਚਾ ਲਗਾ ਕੇ ਫਿਰ ਮੈਂ ਪਾਏ ਹੋਏ ਸੀਗੇ ਮਸ਼ੀਨ ਦੇ ਵਿੱਚ ਕੱਪੜੇ, ਮਤਲਬ ਕਿ ਪਾਉਣੇ ਵਾਲੇ ਨਹੀਂ ਸੀਗੇ, ਮੇਰੀਆਂ ਬੈੱਡ ਸ਼ੀਟ ਸੀਗੀਆਂ ਤਿੰਨ, ਮੈਂ ਚੱਕੀਆਂ ਹੋਈਆਂ ਸੀ। ਮੈਂ ਕੱਪੜੇ ਧੋ ਲੈਂਦੀ ਸੀਗੀ, ਮੈਂ ਬੈੱਡ ਸ਼ੀਟ ਉੱਦਾਂ ਹੀ ਛੱਡ ਦਿੰਦੀ ਸੀਗੀ। ਮੈਂ ਕਿਹਾ ਚਲੋ ਇੱਕ ਦਿਨ ਇਕੱਠੀਆਂ ਹੀ ਧੋਊਂਗੀ, ਫਿਰ ਮੈਂ ਤਾਂ ਕਰਕੇ ਧੋਂਦੀ ਨਹੀਂ ਸੀਗੀ। ਅਤੇ ਇੱਥੇ ਜੀ ਆਪਾਂ ਆਪਣੀ ਬੈੱਡ ਸ਼ੀਟ ਵਗੈਰਾ ਧੋ ਲਈਆਂ ਸੀਗੀਆਂ ਅਤੇ ਉਹਨਾਂ ਨੂੰ ਆਪਾਂ ਹੁਣ ਪਾਵਾਂਗੇ ਸੁੱਕਣੇ। ਇਹ ਮੈਂ ਤਾਰ ਦੇ ਉੱਤੇ ਹੀ ਪਾਈਆਂ ਸੀਗੀਆਂ ਬਾਹਰ, ਮੈਂ ਕਿਹਾ ਚਲੋ ਵੀ ਮੈਂ ਹੈ ਨਾ ਇਹਨਾਂ ਨੂੰ ਵੀ ਹਵਾ ਜਿਹੀ ਲੱਗ ਜੂਗੀ। ਪਰ ਤੁਹਾਨੂੰ ਪਤਾ ਜੀ ਹਲੇ ਸੁੱਕਦੀਆਂ ਤਾਂ ਕਿੱਥੇ ਨੇ, ਕੱਪੜੇ ਤਾਂ ਹਲੇ ਪਹਿਲਾਂ ਵਾਲੇ ਵੀ ਨਹੀਂ ਸੁੱਕੇ ਹੈਗੇ। ਪਤਾ ਕੀ ਆ, ਵੈਸੇ ਸੁੱਕ ਵੀ ਜਾਣ ਤਾਂ ਵੀ ਜੇ ਆਪਾਂ ਚੱਕ ਕੇ ਪਾਉਣ ਨੂੰ ਵੀ ਪਾਉਣੇ ਹੁੰਦੇ ਆ ਨਾ, ਐਂ ਲੱਗਦਾ ਹੁੰਦਾ ਜਿੱਦਾਂ ਗਿੱਲੇ ਗਿੱਲੇ ਹੋਣ, ਐਂ ਲੱਗਦਾ ਵੀ ਗਿੱਲੇ ਕੱਪੜੇ ਪਾਉਣ ਲੱਗੇ ਆ ਆਪਾਂ। ਅਤੇ ਇੱਥੇ ਮੈਂ ਵਿਹੜਾ ਧੋਤਾ ਸੀਗਾ ਅਤੇ ਇਹ ਵਾਲੀ ਇਹ ਮੇਰਾ ਚੱਕੀਆਂ ਤਾਂ ਕਾਫੀ ਦਿਨ ਦੀਆਂ ਹੋਈਆਂ ਸੀਗੀਆਂ ਦੋਨੋਂ ਵਾਲੀਆਂ ਨਾ, ਦੋਨੋਂ, ਹਾਂ ਦੋਨੋਂ ਚੱਕੀਆਂ ਹੋਈਆਂ ਸੀਗੀਆਂ, ਇਹ ਕਈ ਦਿਨ ਦੀਆਂ ਚੱਕੀਆਂ ਹੋਈਆਂ ਸੀ। ਵੈਸੇ ਮੈਂ ਕੱਪੜੇ ਧੋ ਦਿੰਦੀ ਹੁੰਦੀ ਸੀ, ਫਿਰ ਮੈਨੂੰ ਘੋਲ ਆ ਜਾਂਦੀ ਸੀ ਇਹ ਧੋਣ ਤੋਂ, ਮੈਂ ਕਹਿ ਦਿੰਦੀ ਸੀ ਵੀ ਚੱਲ ਇਕੱਠੀਆਂ ਹੀ ਧੋਊਂਗੀ ਜਿੱਦਣ ਕਈ ਹੋ ਜਾਣਗੀਆਂ। ਫਿਰ ਤਿੰਨ ਹੋ ਗਈਆਂ ਸੀਗੀਆਂ ਅਤੇ ਮੈਂ ਫਿਰ ਲੱਗ ਗਈ ਸੀਗੀ ਧੋਣ। ਇੱਥੇ ਆਪਾਂ ਵਾਈਪਰ ਲੱਗ ਗਏ ਸੀਗੇ ਮਾਰਨ। ਅੱਜ ਨਾ ਮੈਂ ਨਾ ਇੰਨੀ ਹਾਸੀ ਵਾਲੀ ਗੱਲ ਦੱਸਦੀ ਤੁਹਾਨੂੰ, ਅੱਜ ਮੈਂ ਇੱਕ ਵੀਡੀਓ ਦੇਖੀ, ਚਲੋ ਹਾਸੀ ਤਾਂ ਕੀ ਆ ਹੈ ਨਾ, ਕਿਸੇ ਦੀ ਜਾਨ ਚਲੇ ਗਈ, ਪਰ ਮੂਰਖ ਦੇਖੋ ਮੂਰਖ ਵੀ ਹੁੰਦੀਆਂ ਨੇ ਕਈ, ਹੈ ਨਾ। ਉਹਦੇ ਨਾ ਹਸਬੈਂਡ ਨੇ ਕਹਿੰਦੇ ਚਾਹ ਮੰਗੀ ਅਤੇ ਚਾਹ ਮੰਗਣ ਕਾਰਨ ਹੀ ਆਪਣੇ ਹਸਬੈਂਡ ਦੇ ਨਾ ਉਹਨੇ ਸਿਰ ਚਾਕੂ ਮਾਰ ਕੇ ਮਤਲਬ ਕਿ ਚਾਕੂ ਮਾਰਿਆ ਸਿਰ 'ਚ, ਬੰਦਾ ਹੀ ਮਾਰਤਾ। ਦੱਸ, ਆਪਣਾ ਘਰ ਵਾਲੇ ਨੂੰ ਹੀ ਮਾਰਤਾ ਪਾਗਲ ਔਰਤ ਨੇ, ਕਿ ਸਿਰਫ ਚਾਹ ਦੇ ਕੱਪ ਪਿੱਛੇ, ਹੈ ਨਾ। ਮੈਨੂੰ ਇੰਨੀ ਹਾਸੀ ਆਈ, ਮੈਂ ਨਾ ਸਹਿਜ ਉਹਨਾਂ ਨੂੰ ਦਿਖਾਇਆ, ਮੈਂ ਇੰਨੀ ਹੱਸੀ ਬਹੁਤ, ਢਿੱਡ ਦੁਖਣ ਲੱਗ ਗਿਆ ਹੱਸ ਹੱਸ ਕੇ। ਮੈਂ ਕਿਹਾ, ਸਹਿਜ ਵੀ ਤੇਰੇ ਪਾਪਾ ਵਾਰ-ਵਾਰ ਚਾਹ ਮੰਗਦੇ ਹੁੰਦੇ ਨੇ। ਉਹ ਨਾ ਸਹਿਜ ਉਹਨੀ ਵੀ ਕਹਿਣ ਲੱਗ ਗਏ, ਹਾਏ, ਕਹਿੰਦੇ ਪਾਪਾ ਨਾਲ ਨਾ ਮੰਮਾ ਆਹ ਕੁਛ ਕਰ ਦਿਓ, ਵੀ ਪਾਪਾ ਵੀ ਵਾਰ-ਵਾਰ ਚਾਹ ਮੰਗਦੇ ਹੁੰਦੇ ਨੇ, ਹੈ ਨਾ, ਵੀ ਰਾਤ ਨੂੰ ਵੀ ਕਈ ਵਾਰ ਕਹਿ ਦਿੰਦੇ ਆ ਮੈਨੂੰ ਚਾਹ ਦੇ ਦੇ, ਵੀ ਮੈਂ ਚਾਹ ਪੀਣੀ ਆ, ਹੈ ਨਾ। ਅਤੇ ਤਾਂ ਕਰਕੇ ਇੰਨੀ ਸਾਨੂੰ ਹਾਸੀ ਆਈ, ਹੈ ਨਾ। ਇੱਦਾਂ ਦੇ ਕੰਮ ਨਾ ਕਰਿਆ ਕਰੋ ਜੀ, ਹੈ ਨਾ। ਜੇ ਕਿਸੇ ਦੀ ਜਾਨ ਚਲੇ ਜਾਵੇ, ਹੈ ਨਾ, ਇੱਕ ਕੱਪ ਚਾਹ ਦਾ ਹੀ ਆ, ਬਣਾ ਕੇ ਦੇ ਦਿਓ, ਨਹੀਂ ਬਣਾ ਕੇ ਦੇਣੀ ਜਵਾਬ ਦੇ ਦਿਓ। ਹੁਣ ਮੈਂ ਕਈ ਵਾਰ ਸਹਿਜ ਦੇ ਪਾਪਾ ਨੂੰ ਜਵਾਬ ਦੇ ਦਿੰਦੀ ਹਾਂ, ਜਦ ਕਈ ਵਾਰ ਤਾਂ ਮੇਰਾ ਮੂਡ ਹੁੰਦਾ ਉੱਠ ਕੇ ਮੈਂ ਬਣਾ ਕੇ ਵੀ ਦੇ ਦਿੰਦੀ ਹਾਂ। ਜਿਵੇਂ ਰਾਤ ਨੂੰ ਮਤਲਬ 12-12, 1-1 ਵਜੇ ਕਈ ਵਾਰ ਚਾਹ ਮੰਗ ਲੈਂਦੇ ਨੇ, ਜਦੋਂ ਮੂਵੀ ਵਗੈਰਾ ਦੇਖਦੇ ਹੁੰਦੇ ਨੇ, ਹੈ ਨਾ। ਕਈ ਵਾਰ ਮੇਰਾ ਮੂਡ ਹੁੰਦਾ ਮੈਂ ਬਣਾ ਕੇ ਦੇ ਵੀ ਦਿੰਦੀ ਹਾਂ। ਕਈ ਵਾਰ ਜਦੋਂ ਨਹੀਂ ਮੂਡ ਹੁੰਦਾ ਆਪਾਂ ਨਹੀਂ ਵੀ ਬਣਾ ਕੇ ਦਿੰਦੇ ਹੈਗੇ, ਵੀ ਨਹੀਂ ਉੱਠਣ ਨੂੰ ਦਿਲ ਕਰਦਾ ਹੈਗਾ, ਫਿਰ ਮੈਂ ਮਨਾ ਕਰ ਦਿੰਦੀ ਹਾਂ ਵੀ ਮੇਰੇ ਤੋਂ ਨਹੀਂ ਹੁਣ ਬਣਨੀ ਹੈਗੀ, ਵੀ ਤੁਸੀਂ ਚੁੱਪ ਕਰਕੇ ਹੁਣ ਮੂਵੀ ਦੇਖੀ ਚੱਲੋ, ਹੈ ਨਾ। ਕਈ ਵਾਰ ਆਪਾਂ ਬਣਾ ਕੇ ਵੀ ਦੇ ਦਿੰਦੇ ਹਾਂ, ਜੋ ਮੂਡ ਹੁੰਦਾ ਵੀ ਹਾਂ ਬਣਾ ਕੇ ਦੇ ਦਿੰਦੀ ਹਾਂ, ਚੱਲ ਕੋਈ ਨਾ। ਪਰ ਇੱਦਾਂ ਦੇ ਕੰਮ ਨਾ ਜੀ ਕਰਿਆ ਕਰੋ, ਸਿਰ 'ਚ ਚਾਕੂ ਚੁੱਕੂ ਨਾ ਮਾਰਿਆ ਕਰੋ ਵੀ ਬੰਦੇ ਦੀ ਜਾਨ ਹੀ ਚਲੇ ਜਾਵੇ। ਬਾਕੀ ਪਤਾ ਨਹੀਂ ਜੀ ਉਹਨਾਂ ਦੇ ਘਰ ਦੀ ਅਸਲ ਸਟੋਰੀ ਕੀ ਹੋਊਗੀ, ਮਤਲਬ ਕਿ ਜਿਹੜੀ ਉਹਦੇ 'ਚ ਦੱਸਿਆ ਗਿਆ ਕਾਰਨ ਤਾਂ ਇਹੀ ਦੱਸਿਆ ਗਿਆ ਵੀ ਚਾਹ ਦਾ ਕੱਪ ਮੰਗਿਆ ਸੀਗਾ ਅਤੇ ਗੁੱਸੇ ਵਿੱਚ ਆ ਕੇ ਘਰ ਵਾਲੀ ਨੇ ਘਰ ਵਾਲੇ ਦੇ ਸਿਰ ਦੇ ਵਿੱਚ ਮਾਰਿਆ ਚਾਕੂ ਅਤੇ ਬੰਦੇ ਦੀ ਮੌਕੇ 'ਤੇ ਹੀ, ਹੈ ਨਾ, ਮੌਤ ਹੋ ਗਈ। ਅਤੇ ਇੱਥੇ ਜੀ ਆਪਣੇ ਆਪਾਂ ਕੱਪੜੇ ਵੀ ਧੋ ਲਏ ਅਤੇ ਇਹ ਚਾਦਰ ਅੱਜ ਆਪਾਂ ਚੱਕੀ ਸੀਗੀ। ਅਤੇ ਕੱਲ੍ਹ ਨੂੰ ਹੈਗਾ ਜੀ ਮੇਰੇ ਪੁੱਤ ਦਾ ਜਨਮ ਦਿਨ, ਅਵੀਜੋਤ ਦਾ। ਕੱਲ੍ਹ ਨੂੰ, ਮਤਲਬ ਕਿ ਕੱਲ੍ਹ ਨੂੰ ਨਹੀਂ, ਸੋਰੀ, ਅੱਜ 8 ਤਰੀਕ ਆ, 10 ਤਰੀਕ ਨੂੰ ਉਹਦਾ ਬਰਥਡੇ ਆ, ਹੈ ਨਾ। 10 ਤਰੀਕ ਨੂੰ ਦੇਖਦੇ ਹਾਂ ਜੀ, ਪਰ ਉਹਦੇ ਪਾਪਾ ਨੇ ਜਾਣਾ ਬਾਹਰ, ਉਹਨੂੰ ਟੈਨਸ਼ਨ ਲੱਗੀ ਪਈ ਹੈ ਵੀ ਪਾਪਾ ਬਾਹਰ ਚੱਲੇ, ਵੀ ਮੈਂ ਬਰਥਡੇ ਕਿਵੇਂ ਮਨਾਵਾਂਗੇ। ਬਾਕੀ ਦੇਖਦੇ ਹਾਂ ਜੀ ਕੀ ਬਣਦਾ ਹੈ। ਬੋਲੂ ਆ, ਬੋਲੂ ਆ, ਭੋਲੂ ਕਾਕਾ ਬਣਿਆ ਹੋਇਆ ਦੇਖ ਲਓ ਸਾਡਾ। ਉਹ ਭੱਜ ਲੈ, ਭੱਜ ਲੈ ਸਾਡਾ ਭੋਲੂ ਕਾਕਾ, ਆ ਜਾ ਆ ਭੋਲੂ ਕਾਕੇ। ਇਹ ਸਾਡਾ ਭੋਲੂ ਕਾਕਾ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਉਹ ਭੱਜ ਲਈ ਬਿੱਲੀ, ਬਿੱਲੀ, ਬਿੱਲੀ। ਇਹ ਬਿੱਲੀ ਉਰੇ ਆ ਜਾ, ਪੱਖਾ ਚੱਲਦਾ ਇੱਥੇ। ਇਹ ਬਿੱਲੀ ਉਰੇ ਆ ਜਾ। ਇਹ ਬਿੱਲੀ ਸਾਡੀ ਮਾਉ ਮਾਉ ਕਰਦੀ ਆ। ਆਏ ਹੋਏ।
ਮੈਨੂੰ ਬਹੁਤ ਸਾਰੀ ਆਵਾਜ਼ ਆਉਂਦੀ ਆ।
ਹਾਏ ਹੋਏ, ਹਾਏ ਹੋਏ, ਟੀਵੀ ਦੀ ਆਵਾਜ਼ ਬੰਦ ਕਰਿਓ ਸਾਹਿਬ, ਟੀਵੀ ਦੀ ਆਵਾਜ਼ ਬੰਦ ਕਰੀ। ਹਾਏ ਹੋਏ। ਚੱਲ ਫਿਰ, ਚੱਲ ਫਿਰ ਮਾਣੋ ਬਿੱਲੀ ਦਾ ਪਾ ਕੇ ਦਿਖਾ ਦੇ। ਇੱਧਰ ਮੂੰਹ ਕਰਕੇ। ਮਾਣੋ ਬਿੱਲੀ ਕਿਵੇਂ ਕਰਦੀ ਹੁੰਦੀ ਆ? ਹਾਏ ਸਾਡੀ ਮਾਣੋ ਬਿੱਲੀ, ਇਹ ਕਿੱਥੇ ਆ ਮਾਣੋ ਬਿੱਲੀ? ਪਰ ਮੈਂ ਮਾਣੋ ਬਿੱਲੀ ਏ। ਮੈਂ ਫਿਰ ਪਾਉਣਾ ਨਹੀਂ ਹੈਗਾ ਮਾਣੋ ਬਿੱਲੀ। ਇੱਧਰ ਨੂੰ ਕਰਕੇ ਕਰ, ਮਾਣੋ ਬਿੱਲੀ ਪਾ ਕੇ ਦਿਖਾ ਦੇ। ਆਏ ਹਾਏ।
ਨਹੀਂ ਆਉਂਦੀ।
ਆ ਜਾ ਫਿਰ ਪਾਰੀ ਕਰ ਲਈਏ।
ਕੁੱਤਿਆਂ ਵਾਲੀ ਹੁੰਦੀ
ਆ। ਆ ਜਾ ਫਿਰ, ਆ ਜਾ ਕਿਸ਼ੀ ਕਰ ਲਈਏ ਇੱਕ।
ਕੁੱਤਿਆਂ ਵਾਲੀ ਆਉਂਦੀ ਆ।
ਡੋਗੀਆਂ ਦੀ ਨਹੀਂ ਆਉਂਦੀ।
ਡੋਗੀਆਂ ਦੀ ਆਉਂਦੀ ਆ।
ਕਰ ਫਿਰ।
ਬਾਊ।
ਓਏ ਬੱਲੇ, ਹਾਏ ਹਾਏ, ਓ ਮੰਮੀ, ਮੈਂ ਡਰ ਗਿਆ, ਡੋਗੀ ਆ ਗਿਆ। ਇਹ ਤਾਂ ਮਾਣੋ ਬਿੱਲੀ ਆ। ਚੱਲ ਆ ਜਾ ਫਿਰ ਪਾਰ ਕਰ ਲਈਏ, ਪਾਰੀ ਕਰ ਲਈਏ, ਆ ਜਾ, ਆ ਜਾ।
ਮੈਂ ਨਹੀਂ ਪਾਉਣਾ ਹੈਗਾ ਤੈਨੂੰ, ਮੈਂ ਨਹੀਂ ਪਾਉਣਾ ਹੈਗਾ। ਇਹ ਬਿੱਲੀ, ਇਹ ਬਿੱਲੀ ਆ ਗਈ। ਇਹ ਛੋਟੀ ਜਿਹੀ ਬਿੱਲੀ ਨੂੰ ਖਾਂਸੀ ਹੋਈ ਹੋਈ ਆ। ਓਏ, ਉਹ ਡਰ ਗਿਆ, ਕਹਿੰਦਾ ਬਿੱਲੀ ਖੜੀ ਆ ਮੇਰੇ ਮੂਹਰੇ। ਪਾਬਲੋ ਕਹਿੰਦਾ ਬਿੱਲੀ ਖੜੀ ਆ। ਪਾਬਲੋ ਕਹਿੰਦਾ ਬਿੱਲੀ ਖੜੀ ਆ, ਬਿੱਲੀ। ਇਹ ਬਿੱਲੀ।
ਆਏ ਆਏ ਆਏ, ਦੇਖ ਇੱਧਰ, ਦੇਖ ਇੱਧਰ, ਦੇਖ।
ਬਿੱਲੀ। ਉਹ ਭਾਈ ਸਾਡੀ ਮਨੂ ਆ, ਸਾਡੀ ਦੋਹਤੀ ਆ ਇਹ। ਹੈ ਮਨੂ? ਹੈਲੋ ਕਰ ਦੇ ਮਨੂ, ਹੈਲੋ ਕਰ ਦੇ ਪੁੱਤ। ਇਹ ਬਿੱਲੀ ਆ, ਦੇਖੋ ਜੀ ਸਾਡੀ ਬਿੱਲੀ। ਇਹ ਬਿੱਲੀ ਨੂੰ, ਬਿੱਲੀ ਛੁੱਟੀਆਂ ਹੋ ਗਈਆਂ ਹੈ ਬਿੱਲੀ? ਪਹਿਲਾਂ ਦੱਸ ਬਿੱਲੀ, ਛੁੱਟੀਆਂ ਹੋ ਗਈਆਂ?
ਅਰੇ ਮੈਨੂੰ ਦਿਖਾਓ ਤਾਂ ਸਹੀ। ਅਰੇ ਮੈਨੂੰ ਦਿਖਾਓ।
ਇਹ ਦੇਖ, ਆ ਦੇ ਸਾਡੀ ਮਾਣੋ ਬਿੱਲੀ।
ਅਰੇ ਮੈਨੂੰ
ਬਿੱਲੀ, ਬਿੱਲੀ, ਕਿੱਥੇ ਆ ਬਿੱਲੀ?
ਅਰੇ ਮੈਂ ਦਊਂ।
ਹਾਂਜੀ ਫਰੈਂਡਸ, ਸ਼ਾਮ ਦਾ ਟਾਈਮ ਹੋ ਗਿਆ ਜੀ, 7 ਵੱਜਣੇ ਵਾਲੇ ਆ। ਸਰ, ਟਾਈਮ ਕਿੰਨਾ ਹੋਇਆ? 6:45 ਹੋ ਗਏ ਜੀ। ਬਸ ਹੁਣ ਮੈਂ ਭਾਂਡੇ ਮਾਂਜ ਲਵਾਂ, ਆਪਾਂ ਧੋ ਰਹੇ ਹਾਂ ਭਾਂਡੇ ਹੁਣ। ਮੈਂ ਕਿਹਾ ਫਟਾਫਟ ਭਾਂਡੇ ਮਾਂਜ ਲਵਾਂ ਤੇ ਰੋਟੀ ਅੱਜ ਆਪਾਂ ਬਣਾਉਣੀ ਨਹੀਂ ਹੈਗੀ, ਆਪਾਂ ਨੇ ਮੰਗਾ ਲਏ ਬਰਗਰ। ਅੱਜ ਸ਼ਾਇਦ ਬਾਬੂ ਬਰਗਰ ਲੈ ਕੇ ਆਉਣਗੇ, ਕਿਉਂਕਿ ਠੰਡ ਬਹੁਤ ਆ, ਰੋਟੀ ਖਾਣ ਦਾ ਦਿਲ ਵੀ ਨਹੀਂ ਕਰ ਰਿਹਾ ਹੈਗਾ। ਤੇ ਹੁਣ ਸ਼ਾਇਦ ਪਾਪਾ ਬਰਗਰ ਲੈ ਕੇ ਆਉਣਗੇ ਤੇ ਮੈਂ ਮਾਂਜ ਦਵਾਂ ਜੀ ਬਸ ਭਾਂਡੇ। ਇਹ ਚਾਹ ਵਾਲੇ ਨੇ, ਮੈਂ ਮਾਂਜੇ ਨਹੀਂ ਸੀਗੇ, ਮੈਂ ਕਿਹਾ ਥੋੜੇ ਜਿਹੇ ਚਲ ਹੋਰ ਇਕੱਠੇ ਹੋ ਜਾਣ। ਦੁੱਧ ਲੈ ਕੇ ਆਉਣਗੇ ਸ਼ਾਇਦ ਪਾਪਾ, ਤਾਂ ਕਰਕੇ ਫਿਰ ਇਹ ਪਤੀਲੀ ਵਗੈਰਾ ਫਿਰ ਮੈਂ ਖਾਲੀ ਕਰਨੀ ਸੀਗੀ। ਹੁਣ ਦੁੱਧ ਇਹ ਚੋਂ ਕੱਢ ਕੇ ਮੈਂ ਕਿਹਾ ਨਾਲੇ ਚੱਲ ਇਕੱਠੀ ਵਾਸ਼ ਕਰ ਦੂੰਗੀ। ਫਿਰ ਬਾਰ ਬਾਰ ਮੈਂ ਕਾਹਨੂੰ ਇਹਨੂੰ ਚਲਾਉਣਾ ਗਰਮ ਪਾਣੀ ਵਾਲੀ ਨੂੰ, ਫਿਰ ਤਾਂ ਕਰਕੇ। ਬਾਕੀ ਜੀ ਤੁਸੀਂ ਦੱਸੋ ਤੁਹਾਡੇ ਕਿੰਨੀ ਕੁ ਠੰਡ ਆ? ਸਾਡੇ ਤਾਂ ਜੀ ਬਹੁਤ ਜ਼ਿਆਦਾ ਬੁਰਾ ਹਾਲ ਆ ਠੰਡ ਨਾਲ, ਬਾਹਰ ਨਿਕਲਣੇ ਨੂੰ ਵੀ ਦਿਲ ਨਹੀਂ ਕਰਦਾ। 3-4 ਦਿਨ ਹੋ ਗਏ, 3 ਦਿਨ ਹੋ ਗਏ ਕੱਪੜੇ ਧੋਇਆਂ ਨੂੰ, ਉਹ ਵੀ ਨਹੀਂ ਸੁੱਕੇ ਹੋਏ ਤੱਕ ਚੰਗੀ ਤਰ੍ਹਾਂ। ਤੇ ਇੱਕ ਹੁਣ ਕੱਲ੍ਹ ਧੋਏ ਸੀਗੇ, ਉਹ ਵੀ ਨਹੀਂ ਸੁੱਕੇ। ਅੱਜ ਵਾਲੇ ਤਾਂ ਸੁੱਕਣੇ ਹੀ ਕੀ ਸੀਗੇ। ਅੱਜ ਚਾਦਰਾਂ ਚੂਦਰਾਂ ਸੀਗੀਆਂ, ਬੈੱਡ ਸ਼ੀਟਸ ਵਗੈਰਾ ਸੀ, ਮੈਂ ਕਿਹਾ ਚਲੋ ਵੀ ਇਹ ਵੀ ਧੋ ਲੈਂਦੇ ਆ। ਚਲੋ ਜੀ, ਮੈਂ ਤੁਹਾਨੂੰ ਫੇਰ ਮਿਲੂੰਗੀ ਸ਼ਾਇਦ ਪਾਪਾ ਆਇਆਂ ਤੋਂ। ਹੁਣ ਮੈਂ ਮਾਂਜ ਲਵਾਂ ਭਾਂਡੇ, ਕਰ ਲਵਾਂ ਕੰਮ ਕਾਰ, ਕਿਉਂਕਿ ਕੰਮ ਕਰਦੇ ਕਰਦੇ ਪਤਾ ਹੀ ਨਹੀਂ ਲੱਗਦਾ। ਕੰਮ ਚੜ ਜਾਂਦਾ, ਕੱਪੜੇ ਧੋਣ ਤੋਂ ਬਾਅਦ ਤਾਂ ਬਹੁਤ ਸੁੰਨ ਚੜ ਜਾਂਦਾ ਪੈਰਾਂ ਨੂੰ, ਠੰਡੇ ਨਹੀਂ ਉਤਰਦੀ। ਮੈਂ ਤਾਂ ਅੱਜ ਫਿਰ ਹੀਟਰ ਦੇ ਆਪਣਾ ਉਹ ਕਰ ਲਿਆ, ਪੈਰ ਹੀਟਰ ਮੂਹਰੇ ਰੱਖੇ ਨੇ ਕਰਕੇ। ਚਲੋ ਜੀ, ਮੈਂ ਭਾਂਡੇ ਧੋ ਕੇ ਫਿਰ ਤੁਹਾਨੂੰ ਮਿਲਦੀ ਹਾਂ। ਬਣੇ ਰਹੋ ਜੀ ਵਲੌਗ ਦੇ ਨਾਲ।
Thank you.
Thank you.
ਲਿਆਉਣ ਲਈ।
ਆਹੋ।
ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਬਰਗਰ।
ਜਿਹੜਾ ਡਬਲ ਕਾਗਜ਼ ਵਾਲਾ, ਉਹ ਮਿਰਚ ਘੱਟ ਵਾਲਾ ਹੈ।
ਸਹਿਜ ਖਾਂਦੀ ਹੈ ਕੁਲਚੇ, ਉਹਨੂੰ ਕੁਲਚੇ ਪਸੰਦ ਨੇ, ਸਾਨੂੰ ਬਰਗਰ ਪਸੰਦ ਨੇ।
ਫਲੇਮ ਘੱਟ ਆ। ਉੱਤੋਂ ਲੈ
ਅਸੀਂ ਖਾਣ ਲੱਗੇ।
ਉਹ ਤੋਂ ਹੀ ਲੈ ਕੇ ਆਇਆ, ਹੋਰ ਕਿੱਥੋਂ ਲੈ ਕੇ ਆਇਆ?
ਅਭਿਜੋਤ ਆ ਜਾ।
ਆ ਗਿਆ ਮੰਮਾ ਬਾਈ। ਕੋਈ ਨਾ।
ਬਹੁਤ ਟੇਸਟੀ।
ਦੇਖ ਲਓ।
ਹਾਂ, ਚਲੋ ਜੀ, ਹੁਣ ਇਹ ਵਲੌਗ ਦੇ ਇੱਥੇ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਸਹਿਜ ਕਰਦੇ ਐਂਡ। ਮਿਰਚਾਂ ਨਾ।
ਮੇਰੇ ਉਰੇ ਦਰਦ ਹੋ ਰਿਹਾ ਨਾ, ਉਹਦੇ ਕਰਕੇ।
ਚਲੋ ਜੀ, ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.
Tata.